ਮੰਮੀ ਉਹ ਟੈਨਸ਼ਨ ਦੇ ਵਿੱਚ ਜਾਗਦੇ ਬੰਬੀ ਤੇ ਬੈਠੇ ਸੀ ਤੇ ਉਹਨਾਂ ਦੇ ਮਗਰ ਗਈ ਸੀ ਪਤਾ ਕਰਨ। ਤੁਹਾਨੂੰ ਜੇ ਕਿਸੇ ਨੂੰ ਫਿਕਰ ਹੋਵੇ ਤੇ ਫੇਰ ਹੀ ਆ, ਤੁਸੀਂ ਤੇ ਸਾਰਾ ਟੱਬਰ ਸੁੱਤੇ ਆਰਾਮ ਦੇ ਨਾਲ।
ਤੁਹਾਨੂੰ ਦੱਸ ਕੇ ਜਾਵੇ ਤਾਂ ਫੇਰ ਹੀ ਆ ਨਾ।
ਦੱਸਦੀ ਤੁਹਾਨੂੰ ਮੈਂ ਕੀ, ਜੇ ਦੱਸਦੀ ਤੁਸੀਂ ਕਹਿਣਾ ਸੀ ਵੀ ਉਦਾਂ ਹੀ ਬੈਠਾ ਹੋਣਾ ਵਾ।
ਸਾਨੂੰ ਕੀ ਪਤਾ ਬੰਬੀ ਤੇ ਗਈ ਹਾਂ ਤੇ ਗਵਾਂਢੀਆਂ ਵੱਲ ਗਈ ਹਾਂ।
ਗਵਾਂਢੀਆਂ ਵੱਲ ਮੈਂ ਕਰਨ ਜਾਣਾ, ਅੱਗੇ ਕਿੰਨਾ ਕੁ ਜਾਨੀ ਆ।
ਜੋ ਤੇਰਾ ਘਰ ਵਾਲਾ।
ਕੰਮ ਤੇ ਮਾਤਾ ਮੈਂ ਤਾਂ ਹੀ ਕਰਾਂ ਨਾ ਜੇ ਬਾਹਰ ਘਲਾਉਣ ਦੀ ਆਸ ਹੋਵੇ ਤੇ ਰੁਪਈਏ ਦੀ ਤੁਹਾਡੇ ਕੋਲ ਆਸ ਨਹੀਂ ਆ।
ਨਾ ਕਿੱਥੋਂ ਦਈਏ ਇੰਨੇ ਪੈਸੇ, ਦੱਸ ਮੈਨੂੰ। ਨਾਲੇ ਮੇਰੀ ਸੁਣ ਲੈ ਗੱਲ, ਆ ਜਿਹੜੀ ਤੇਰੀ ਘਰ ਦੀ ਆ ਨਾ, ਇਹਦੀ ਜ਼ਬਾਨ ਬੜੀ ਲੰਮੀ ਹੋਈ ਓ।
ਤੇ ਦਲਜੀਤ ਕੋ ਕਿੱਥੋਂ ਆਏ ਆ ਪੈਸੇ? ਸਾਂਝੇ ਘਰ ਚੋਂ ਹੀ ਘੁੱਟੇ ਆ ਉਹਨੇ।
ਵੇ ਸਾਰਾ ਤੇ।
ਇਹਨਾਂ ਦਾ ਰੋਜ਼ ਦਿਹਾੜੀ ਤੇ ਕੰਮ ਹੋ ਗਿਆ ਸੀ, ਹੋਇਆ ਕਿਤੇ ਇੱਕ ਦਿਨ ਦੋ ਦਿਨ, ਸਗੋਂ ਸਿਰ ਤੇ ਚੜਨ ਦਈਆਂ ਸੀ, ਹੁਣ ਏਦਾਂ ਹੀ ਜਵਾਬ ਲਿਆ ਕਰਨਗੀਆਂ। ਮੈਂ ਕਿਹਾ ਮੂੰਹ ਭੱਜਦਾ।
ਲੱਗੀ ਸੀ ਮੈਨੂੰ ਗੱਲਾਂ ਕਰਨ ਹੋਰ ਹੀ। ਬਾਹਰੋਂ ਆਇਆ ਵਾ ਤਾਂ ਇੱਥੇ ਘੇਰ ਕੇ ਖਲੋ ਗਈ ਆ। ਤੇ ਕਿੱਥੇ ਗਏ ਸੀ ਇਹ ਤੁਸੀਂ?
ਪਹਿਲਾਂ ਮੈਨੂੰ ਬਥੇਰਾ ਬੋਲੇ ਆ।
ਕੱਲੀ ਸੀ ਕਿ ਦੂਜੀ ਵੀ ਨਾਲ ਸੀ?
ਉਹ ਵੀ ਨਾਲ ਹੀ ਕਿ ਉਹ ਬੜੀ ਘੱਟ ਵਾ, ਉਹਨੂੰ ਤਾਂ ਬਹਾਨਾ ਚਾਹੀਦਾ ਲੜਨ ਵਾਸਤੇ ਤੇ ਆਈ ਆ।
ਘੇਰੀ।